Gogga jahar veer channel ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੈਨੂੰ ਮੇਰੇ ਭੈਣ ਭਰਾ, ਬਜ਼ੁਰਗਾਂ ਦੇ, ਮਾਤਾਵਾਂ ਦੇ, ਵੀਰਾਂ ਦੇ, ਭੈਣਾਂ ਦੇ ਫੋਨ ਆਏ, ਮੈਸੇਜ ਆਏ ਕਿ ਬਾਬਾ ਜੀ, ਤੁਸੀਂ ਮਲੇਰਕੋਟਲੇ ਵਾਲੀ ਹੈਦਰ ਸ਼ੇਖ ਸਰਕਾਰ ਦੀ ਵੀਡੀਓ ਪਾਵੋ। ਮੈਂ ਹਜੇ ਲੇਟ ਪਾਉਣੀ ਸੀਗੀ ਵੀਡੀਓ। ਮੇਰੇ ਵੀਰ ਨੇ ਮੈਨੂੰ ਕਿਹਾ ਵੀ ਬਾਬਾ ਜੀ, ਤੁਸੀਂ ਇਹਦੀ ਪਾਉਂਦੇ ਕਿਉਂ ਨਹੀਂ ਗੇ? ਕਿਉਂਕਿ ਮੇਰੇ ਤੋਂ ਪੈਂਡਿੰਗ ਬਹੁਤ ਵੀਡੀਓ ਪਈਆਂ ਆ। ਇੱਕ ਅਸੀਂ ਕ੍ਰਾਈਮ ਬ੍ਰਾਂਚ ਕਰਕੇ ਅਸੀਂ ਆਪਣੇ ਕੰਮ ਦੇ ਵਿੱਚ ਬਹੁਤ ਬਿਜੀ ਆ। ਤੇ ਹੁਣ ਮੈਂ ਸ਼ੇਖ ਹੈਦਰ ਮਲੇਰਕੋਟਲੇ ਵਾਲੇ ਸਰਕਾਰ ਦਾ ਦੱਸਣ ਜਾ ਰਿਹਾ ਤੁਹਾਨੂੰ ਛੋਟਾ ਜਿਹਾ ਇੱਕ ਕਲਮਾ ਆ, ਜੋ ਸਾਨੂੰ ਸਰਕਾਰਾਂ ਨੇ ਦੱਸੀ ਹੋਈ ਕਲਮ, ਅਸੀਂ ਉਹੀ ਤੁਹਾਡੇ ਕਚਹਿਰੀ ਵਿੱਚ ਪੇਸ਼ ਕਰਦੇ ਹਾਂ। ਇਹ ਮਹਾਂਪੁਰਸ਼ਾਂ ਨੇ, ਮਸਤਾਂ ਨੇ ਸਾਡੀ ਝੋਲੀ ਵਿੱਚ ਇਹ ਬਰਕਤਾਂ ਪਾਈਆਂ ਸੀ, ਅਸੀਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੈਂ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਮੈਨੂੰ ਕਮੈਂਟ ਕਰਕੇ, ਜਿਵੇਂ ਕਿ ਕੋਈ ਦਿਲ ਭੇਜਦਾ, ਮੈਨੂੰ ਹੌਸਲਾ ਵਧਾਇਆ ਕਰੋ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਬਾਕੀ ਆਪਣੇ ਹੀ ਧਰਮ ਦੇ ਵਿੱਚ ਰਹਿ ਕੇ ਤੁਸੀਂ ਪਰਮਾਤਮਾ ਨੂੰ ਯਾਦ ਕਰੋ, ਤੁਹਾਡੇ ਜਿਹੜੇ ਰੁਕੇ ਹੋਏ ਕਾਰੋਬਾਰ ਆ, ਉਹ ਸਾਰੇ ਸੈੱਟ ਹੋ ਜਾਣੇ ਆ। ਪਰਮਾਤਮਾ ਤੇ ਵਿਸ਼ਵਾਸ ਰੱਖੋ। ਬਾਣੀ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ। ਜੇ ਕਿਸੇ ਮੇਰੇ ਭਰਾ ਦੀ ਨਿਗਾਹ ਘੱਟ ਆ, ਕਿਸੇ ਦੇ ਐਨਕ ਲੱਗੀ ਹੋਈ ਆ, ਬਾਣੀ ਦੇ ਵਿੱਚ ਐਸੀਆਂ ਤੁਕਾਂ ਆ ਕਿ ਜੇ ਤੁਸੀਂ ਉਹਨੂੰ ਸਾਲ ਦੇ ਵਿੱਚ 21 ਦਿਨ ਪੜ੍ਹ ਲਵੋ ਤੇ 21 ਦਿਨ ਪੜ੍ਹ ਕੇ ਤੁਸੀਂ ਉਹ ਜਲ ਜਿਹੜਾ ਆ ਪੀ ਲਵੋ, ਆਪਣੀ ਅੱਖਾਂ ਨੂੰ ਛਿੱਟੇ ਦੇਵੋ ਤੇ ਤੁਹਾਡੀਆਂ ਅੱਖਾਂ ਕਦੇ ਵੀ ਖਰਾਬ ਨਹੀਂ ਹੋਣਗੀਆਂ। ਬਹੁਤ ਸਾਰੀਆਂ ਬਾਣੀ ਦੇ ਵਿੱਚ ਐਸੀਆਂ ਚੀਜ਼ਾਂ ਆ ਕੁਦਰਤੀ, ਮਤਲਬ ਤੁਸੀਂ ਜੇ ਬਾਣੀ ਨੂੰ ਪੜ੍ਹੋ ਤਾਂ ਤੁਹਾਨੂੰ ਫਿਰ ਪਤਾ ਲੱਗ ਜਾਣਾ ਕਿ ਬਾਣੀ ਦੇ ਵਿੱਚ ਕੀ ਕੁਛ ਲਿਖਿਆ ਹੋਇਆ। ਐਵੇਂ ਹੀ ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ ਕਿ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਤੁਸੀਂ ਅੱਲਾ ਕਹਿਣਾ ਤਾਂ ਅੱਲਾ ਕਹਿ ਕੇ ਸ਼ਾਂਤੀ ਮਿਲਣੀ, ਵਾਹਿਗੁਰੂ ਕਹਿ ਕੇ ਮਨ ਨੂੰ ਸ਼ਾਂਤੀ, ਵਾਹਿਗੁਰੂ ਕਹਿ ਲਓ, ਰਾਮ ਰਹੀਮ, ਸਭ ਇੱਕੋ ਹੀ ਚੀਜ਼ ਆ। ਆਪਣਾ ਥੋੜ੍ਹਾ ਟਾਈਮ ਕੱਢ ਕੇ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਵਾਇਆ ਕਰੋ, ਸਿਮਰਨ ਕਰਿਆ ਕਰੋ। ਗੁਰੂ ਵਾਲੇ ਆ ਤਾਂ ਭਗਤੀ ਕਰੋ ਕਿ ਸਾਧੂ ਸੰਤ ਦੀ ਸਲਾਹ ਲੈ ਲਓ, ਆਪਣੇ ਗੁਰੂ ਦੀ ਸਲਾਹ ਲੈ ਲਓ। ਜੋ ਮੈਂ ਤੁਹਾਨੂੰ ਹੁਣ ਸ਼ਬਦ ਦੱਸਣ ਜਾ ਰਿਹਾ ਆ, ਇਹ ਸ਼ਬਦ ਐਸਾ ਆ ਕਿ ਤੁਹਾਡੇ ਜਿਹੜੇ ਕੰਮ ਅੜੇ ਹੋਏ ਆ, ਕਿਸੇ ਵੀ ਕੰਮ ਤੇ ਤੁਸੀਂ ਇਹਨੂੰ ਵਰਤ ਸਕਦੇ ਆ। ਬਸ ਇਹਦੀ ਤੁਸੀਂ ਨਜ਼ਰ ਨਿਆਜ਼ ਭੇਟਾ ਜੋ ਆ, ਕੋਲ ਚਿਰਾਗ ਰੱਖਣਾ ਤੇ ਪਾਣੀ ਦਾ ਗਲਾਸ ਕੋਲ ਰੱਖਣਾ, ਠੀਕ ਹੈ ਜੀ। ਹਾਂਜੀ, ਇਹ ਤੁਸੀਂ ਦੇਖ ਲੈਣਾ ਆ। ਜੇ ਕੋਈ ਮੇਰੀ ਭੈਣ ਆ ਤਾਂ 21 ਦਿਨ ਕਰ ਲਵੇ, ਰੋਜ਼ ਇੱਕ ਮਾਲਾ। ਜੇ ਮੇਰਾ ਭਰਾ ਆ, ਉਹ 41 ਦਿਨ ਕਰ ਲਵੇ, ਰੋਜ਼ ਇੱਕ ਮਾਲਾ। ਜੇ ਤੁਸੀਂ ਵੱਧ ਕਰ ਲਵੋ ਤਾਂ ਬਹੁਤ ਵਧੀਆ ਗੱਲ ਆ, ਘੱਟ ਤੋਂ ਘੱਟ ਇੱਕ ਮਾਲਾ ਦਾ ਤੁਸੀਂ ਜਾਪ ਕਰਨਾ ਰੋਜ਼। ਸੁੱਚਮ ਰੱਖਣੀ ਆ, ਦਾਰੂ, ਆਂਡਾ, ਮੀਟ, ਸ਼ਰਾਬ ਤੋਂ ਇਹ ਸੁੱਚਮ ਰੱਖਣੀ ਆ ਤੁਸੀਂ, ਕਿ ਉਹ ਜਿਹੜੀਆਂ ਇਹ ਇਲਾਹੀ ਚੀਜ਼ਾਂ ਹੁੰਦੀਆਂ, ਸੁੱਚਮ ਮੰਗਦੀਆਂ, ਠੀਕ ਆ। ਪਰਮਾਤਮਾ ਦਾ ਡਰ ਰੱਖਣਾ ਤੁਸੀਂ।
ਫਿਰ ਤੁਸੀਂ ਕੋਲ ਪਾਣੀ ਤੇ ਅਗਰਬੱਤੀ ਤੇ ਆਪਣੇ ਚਿਰਾਗ ਜਗਾਉਣਾ ਆ। ਜੇ ਚਿਰਾਗ ਜਗਾਉਣ ਦੀ ਨਹੀਂ ਵੀ ਹਿੰਮਤ, ਚਲੋ ਅਗਰਬੱਤੀ ਕਰਕੇ ਤੁਸੀਂ ਇੱਕ ਟਾਈਮ ਬੰਨ੍ਹ ਲੈਣਾ ਆ ਕਿ ਇਸ ਟਾਈਮ ਤੁਸੀਂ ਪਰਮਾਤਮਾ ਦਾ ਸਿਮਰਨ ਕਰਨਾ, ਠੀਕ ਆ ਜੀ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਆ, ਇਹਨੂੰ ਵਰਤਣਾ ਤੁਸੀਂ ਆਪੋ ਆਪਣੀ ਸਮਝ ਦੇ ਨਾਲ ਆ। ਹਰ ਕੰਮ ਵਿੱਚ ਤੁਹਾਡੀ ਜਿੱਤ ਹੋਣੀ ਆ, ਠੀਕ ਆ ਜੀ। ਮਾੜੇ ਪਾਸੇ ਨਹੀਂ ਲਾਉਣਾ। ਸਿਆਣੇ ਦਾ ਕਹਿਣਾ ਹੈ ਵੀ ਜਿੱਦਾਂ ਦਾ ਬੀਜਿਆ ਉੱਦਾਂ ਦਾ ਵੱਢਣਾ ਪੈਣਾ, ਜੈਸੀ ਕਰਨੀ ਵੈਸੀ ਭਰਨੀ। ਜੇ ਮਾੜਾ ਸੋਚੋਗੇ ਤਾਂ ਤੁਹਾਡੇ ਨਾਲ ਵੀ ਫਿਰ ਮਾੜਾ ਹੋਊਗਾ। ਜੇ ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਪਰਮਾਤਮਾ ਨੇ ਤੁਹਾਡੇ ਨਾਲ ਵੀ ਮਾੜਾ ਨਹੀਂ ਹੋਣ ਦੇਣਾ, ਠੀਕ ਹੈ ਜੀ। ਹੁਣ ਤੁਸੀਂ ਧਿਆਨ ਦੇ ਨਾਲ ਜੋ ਅਲਫਾਜ਼ ਮੈਂ ਤੁਹਾਨੂੰ ਦੱਸ ਰਿਹਾ ਸੁਣੋ, ਠੀਕ ਹੈ ਜੀ। ਬਿਸਮੱਲਾ, ਬੰਦਗੀ ਕਰਾਂ ਰੱਬ ਦੀ, ਸੇਵਾ ਕਰਾਂ ਮੈਂ ਨਿੱਤ, ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ, ਹਰ ਕੰਮ ਦੀ ਬਾਜ਼ੀ ਜਾਵਾਂ ਮੈਂ ਜਿੱਤ। ਬਸ ਇੰਨਾ ਕੁ ਸ਼ਬਦ ਆ। ਤੁਸੀਂ ਇਹ ਸ਼ਬਦ ਨੂੰ ਤੁਸੀਂ ਕੰਠ ਕਰ ਲਓ, ਕੰਠ ਕਰਕੇ ਤੁਸੀਂ ਲੋਕਾਂ ਦਾ ਭਲਾ ਕਰੋ, ਠੀਕ ਆ ਜੀ। ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।